ਦਾ ਇਸਾ ਸਤਿਨਾਮ ਸ੍ਰੀ ਵਾਹਿਗੁਰੂ ਸਰ ਜੀ ਤਦ ਅਸਰੀ ਮਨ ਲਾ ਪਹਿਲਾ ਜਿਉ ਤਦ ਹੈ ਪਰਉਪਾਰ ਤਪ ਤਪ ਖਬੈ ਮੋਹਤ ਜੀ ਕਾਰ ਜੇ ਤਨ ਪਾਣੀ ਵਿਸਰ ਜਾਈ ਜਿਉ ਪੱਕਾ ਰੋਗੀ ਵਿਰਲਾਇ ਜਿਉ ਤੰਤ ਹੈ ਬਾਰ ਉਪਾਰ ਤਾਪ ਤਾਪ ਖਪੈ ਬਲਤ ਦੇ ਕਾਰ ਜੈ ਕਣ ਬਾਣੀ ਵਿਸਰ ਜਾਈ ਜਿਉ ਪੱਕਾ ਰੋਗੀ ਵਿਰਲਾਇ ਹੋਏ ਵਿਣ ਭੋਲੇ ਜਾਣੈ ਸੰਸੋਏ ਰਹਾ ਜਿਨ ਕਨ ਕੀਤੇ ਅੱਖੀ ਨਾਨਕ ਜਿਨ ਜਿਹਵਾ ਦਿੱਤੀ ਭੋਲੇ ਤਾਤ ਜਿਨ ਮਾ ਰੱਖਿਆ ਗਣੀ ਪਾਏ ਵੋਜ ਪਵਣ ਆਖੈ ਸਭ ਜਾਈ ਜੇਤਾ ਮੋਹ ਤ੍ਰੀਤ ਸਵਾਦ ਸੰਭਾ ਕਾਰਕ ਦਾਗਾ ਦਾਗ ਦੋਸ਼ ਮੋਹ ਚਤਿਆ ਗਾਏ ਦਰਗਹ ਬੈਸਨ ਨਾਹੀ ਜਾਏ ਕਰਮ ਮਿਲ ਖਣ ਤੇਰਾ ਨਾ ਜੇ ਤਰਨਾ ਕਰਨਾ ਹੋਰ ਨਹੀਂ ਥਾਓ ਜੇ ਕੋ ਧੂਪਾ ਫਿਰੋ ਵਸਾਰ ਨਾਨਕ ਸੱਚਾ ਸਰਬਦਾਤਾ ਕਰਮ ਨਾ ਅਖਣ ਤੇ ਆਦਾਓ ਜੇ ਤਰਨਾ ਕਰਨਾ ਹੋਰ ਨਹੀਂ ਥਾਓ ਜੇ ਕੋ ਧੂ ਕਾਫਿਰ ਹੋਆ ਸਾਰ ਨਾਨਕ ਸੱਚਾ ਸਰਬਦਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ